ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਤਰੀਕ ਅੱਜ ਹੋ ਗਈ ਚਾਰ ਜੂਨ ਦੋ ਹਜ਼ਾਰ ਚੌਵੀ, ਟਾਈਮ ਬਈ ਡੇਢ ਵੱਜ ਗਿਆ, ਡੇਢ ਵੱਜ ਗਿਆ ਤੇ ਮਸ਼ੀਨ ਬਈ ਆਪਣੀ ਨਹੀਂ ਚੱਲਦੀ। ਇਹ ਆ ਬਾਈ ਏਜੰਟ ਦੀ, ਜਿਹਦੇ ਕੋਲ ਆਪਾਂ ਆਏ ਆ, ਉਹਦੀ ਮਸ਼ੀਨ ਚੱਲ ਰਹੀ ਆ। ਤੇ ਬਾਈ ਆਪਾਂ ਨੂੰ ਅੱਜ ਘੁੰਮ ਘੁਮਾ ਕੇ ਦੋ ਦਿਨ ਬਾਅਦ ਆਹ ਕਮਰਾ ਮਿਲਿਆ, ਦਿਖਾਵਾਂਗੇ ਤੁਹਾਨੂੰ। ਅਸੀਂ ਏਜੰਟ ਦੇ ਖੈੜੇ ਪਏ ਰਹੇ ਬਾਈ ਦੋ ਦਿਨ। ਇੱਕ ਦਿਨ ਤਾਂ ਪਹਿਲੇ ਦਿਨ ਆ ਕੇ ਆਪਾਂ ਨੇ ਰਾਤ ਕੱਟੀ ਆ ਤੇ ਝੁੰਗੀ ਜੀ ਤੀ, ਉਹ ਤੁਹਾਨੂੰ ਦਿਖਾਈ ਆ ਉੱਥੇ, ਉਹਦੇ ਪਰ ਰਾਤ ਕੱਟੀ ਆ। ਤੇ ਕੱਲ ਆਪਾਂ ਪੰਪ ਤੇ ਲਾ ਲਈ ਸੀਗੀ, ਮੀਂਹ ਪੈ ਗਿਆ ਥੋੜਾ ਜਿਹਾ, ਆਪਾਂ ਪੰਪ ਤੇ ਲਾ ਕੇ ਉੱਥੇ ਰਾਤ ਕੱਟੀ। ਤੇ ਅੱਜ ਉਹਨੂੰ ਕਿਹਾ, ਦੋ ਦਿਨ ਹੋ ਗਏ ਕਹਿੰਦੇ ਨੇ ਵੀ ਭਾਈ ਕਮਰਾ ਚਾਹੀਦਾ। ਤਾਂ ਪਹਿਲਾਂ ਉਹਨੇ ਪਿੰਡ 'ਚ ਦਿਖਾਇਆ, ਯਾਰ ਪਿੰਡ 'ਚ ਹੈਗੇ ਤੇ ਕਮਰੇ ਲੋਟ ਜੀ ਨਹੀਂ ਆਏ, ਪਿੰਡ ਦੇ ਗੱਬੇ ਜਿਹੇ ਜਾ ਕੇ ਸਵਾਦ ਜਿਹਾ ਨਹੀਂ ਆਉਂਦਾ। ਤਾਂ ਫਿਰ ਉਹਨੂੰ ਕਿਹਾ ਵੀ ਖੇਤਾਂ ਖੂਤਾਂ 'ਚ ਦੇਖ ਲਾ। ਤਾਂ ਉਹ ਕਹਿੰਦਾ ਵੀ ਜਿੱਥੇ ਮਸ਼ੀਨ ਚੱਲਦੀ ਆ ਵੀ ਉੱਥੇ ਦੇਖ ਲਓ। ਆਹ ਕਮਰਾ ਬਾਈ, ਇੱਕੋ ਕਮਰਾ ਇਹ, ਇਹਦੇ ਮੂਹਰੇ ਸ਼ੈੱਡ ਪਿਆ ਵਾ, ਦਿਖਾਵਾਂਗੇ ਤੁਹਾਨੂੰ। ਮਸ਼ੀਨ ਆਪਣੀ ਕਿੱਥੇ ਉਹ ਆਉਂਦੀ ਆ, ਜੇ ਦਿਖਦੀ ਹੋਵੇ। ਉਹ ਆ ਗਈ, ਪੰਪ ਤੋਂ ਕੋਲੇ ਲਿਆਈ ਮਸ਼ੀਨ, ਉਹ ਆਉਂਦੀ ਆ। ਮੈਂ ਇਹਦਾ ਸਮਾਨ ਤਾਰ ਕੇ ਬਾਈ ਅੱਜ ਰੋਟੀ ਬਣਾਉਣੀ ਆ ਆਪ। ਤਿੰਨ ਚਾਰ ਦਿਨ ਹੋ ਗਏ ਢਾਬਿਆਂ ਦੀਆਂ ਰੋਟੀਆਂ ਖਾਂਦਿਆਂ ਨੂੰ, ਆਪਣੇ ਰੋਟੀ ਵਰਗਾ ਸਵਾਦ ਕਿਤੇ ਨਹੀਂ ਹੈ। ਸਮਾਨ ਤਾਰ ਕੇ ਬਾ ਹੁਣੀ ਤੋਂ ਕਰਕੇ ਤਿਆਰੀ, ਟਾਈਮ ਨਾਲ ਹੀ ਬਣਾ ਲੈਣੀ ਅੱਜ ਰੋਟੀ ਆਪਾਂ ਨੇ। ਤੁਹਾਨੂੰ ਦਿਖਾਉਣੇ ਆ ਕਮਰਾ। ਲਓ ਜੀ, ਆਹ ਤੇ ਆਪਣਾ ਟਿਕਾਣਾ ਆਹੀ ਮਿਲਿਆ ਆਪਾਂ ਨੂੰ ਬਸ। ਲਾਣੇਦਾਰ ਬੈਠਾ, ਮੰਜੇ ਮਿਲ ਗਏ, ਗੱਦੇ ਆਪਣੇ, ਆਹ ਸਮਾਨ ਪਿਆ। ਇਹਦੀ ਬਾਈ ਚਾਬੀ ਉਹਨਾਂ ਨੇ ਦੇਈ ਨਹੀਂ ਆਪਾਂ ਨੂੰ। ਲਾਈਟ ਹੈਗੀ ਆ ਉਰੇ ਚੌਵੀ ਘੰਟੇ ਵਾਲੀ। ਆ ਖੜੀ ਮਸ਼ੀਨ, ਉਹ ਖੜਾ ਬਾਈ ਆਪਣਾ ਜਿਹੜੇ ਬੰਦੇ ਨੇ ਔਖੇ ਟਾਈਮ 'ਚ ਆਪਣਾ ਸਾਥ ਦਿਆ, ਇਹਦਾ ਧੰਨਵਾਦ ਆ ਬਹੁਤ ਬਹੁਤ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਆਪਣੇ ਨਾਲ ਕੀ ਕੀ ਬੀਤੀ ਆ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਕਿਹਾ ਸੀਗਾ ਵੀ ਆਹ ਪਾਰਛਾ ਲਵਾ ਕੇ ਲੈ ਕੇ ਆਇਆ, ਆਹ ਲਵਾਇਆ ਆਪਾਂ ਨੇ ਬਾਈ। ਉਹ ਇਹ ਆਪਣੀ ਪੁਰਾਣੀ ਮਸ਼ੀਨ ਵਾਲਾ ਦੀ, ਆਹ ਆਹ ਲਵਾਇਆ ਕੱਲ, ਆਹ ਪੱਤੀਆਂ ਲਵਾਈਆਂ, ਉਹ ਵਜਨ ਬੰਨਿਆ। ਹੁਣ ਇਹਦੀ ਕੱਲ ਕੋਲੋਂ ਇਹ ਦੇਖਦੇ ਕਿੱਦਣ ਬਣਦੀ ਹੈ ਗੱਲਬਾਤ ਚੈਕਿੰਗ ਵਾਲੀ। ਹੋਰ ਵੀ ਲਾਡੀ, ਕਿਆ ਹਾਲ ਹੈ? ਇਹ ਬੰਦਾ ਬਾਈ ਆਪਾਂ ਨੂੰ ਰਾਏਗੜ੍ਹ ਬੁਲਾਇਆ ਤੀ, ਜਿਹੜਾ ਆਪਾਂ ਕਿਹਾ ਸੀਗਾ, ਤੇ ਬਾਈ ਆਪਾਂ ਨੂੰ ਉੱਥੇ ਮਿਲ ਗਿਆ ਸੀ। ਕੱਪੜੇ ਚੱਕਦੇ ਪਹਿਲਾਂ, ਫਿਰ ਆਪਾਂ ਹਨੇਰਾ ਹੋ ਜਾਣਾ, ਭੁੱਲ ਭੱਲ ਜਾਣਾ ਆਪਾਂ ਨੇ। ਤੇ ਬਾਈ ਹੁਣ ਚੱਲੇ ਆਪਾਂ ਰੋਟੀ ਲੈਣ। ਰੋਟੀ ਯਾਰ ਤਾਂ ਨਹੀਂ ਬਣਾਈ, ਟਿਕਾਣਾ ਤਾਂ ਚਲੋ ਮਿਲ ਗਿਆ ਜੀ, ਸਾਲਾ ਸਿਲੰਡਰ ਮੁੱਕਣ ਵਾਲਾ, ਤੇ ਚਾਹ ਚੂਹ ਤੇ ਵੀ ਜਾਵਾਂਗੇ ਕੱਲ ਨੂੰ, ਸਿਲੰਡਰ ਲਿਆਵਾਂਗੇ ਭਰਾ ਕੇ। ਹੁਣ ਆਪਾਂ ਚੱਲੇ ਆ ਰੋਟੀ ਲੈਣ ਟਾਈਮ ਨਾਲੇ ਸਵਾ ਛੇ ਵਜੇ। ਦੋ ਦਿਨ ਹੋ ਗਏ ਬਾਈ ਲੇਟ ਹੋ ਜਾਂਦੇ ਆ। ਉਹ ਸਾਹਮਣੇ ਚੱਲਦੀ ਆ ਏਜੰਟ ਵਾਲੀ ਮਲਕੀਤ।
ਕੋਈ ਨਹੀਂ, ਰੱਬ ਕਰੂ ਕਿਰਪਾ, ਆਪਾਂ ਆਪਣੀ ਵੀ ਚਲਾਵਾਂਗੇ। ਮੌਸਮ ਬਾਈ ਰੋਜ਼ ਖਰਾਬ ਹੋ ਜਾਂਦਾ, ਕੁਛ ਨਹੀਂ ਕਹਿ ਸਕਦੇ ਕੀ ਬਣੂਗਾ ਕੀ ਨਹੀਂ। ਬਾਕੀ ਰੱਬ ਤੁਹਾਡਾ ਭਲਾ ਕਰੇ ਸਾਰਿਆਂ ਦਾ। ਅੱਜ ਦਾ ਵਲੌਗ ਬਸ ਇਹੀ ਆ ਬਾਈ, ਕੁਛ ਨਹੀਂ ਕਰਿਆ ਆਪਾਂ ਨੇ। ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਵਲੌਗ 'ਚ।